ਵੇਖੀਏ ਮੋਟਰਸਾਈਕਲ ਤੇ ਉੱਥੇ ਜਾ ਕੇ ਆਇਆ।
ਰੁਕ ਜਾ, ਜਾਣ ਦੇ, ਬਾਹ ਕੇ ਜਾਣ ਦੇ ਇਹਨਾਂ ਨੂੰ।
ਵੇਖੀਏ ਮੋਟਰਸਾਈਕਲ ਤੇ ਉੱਥੇ ਜਾ ਕੇ ਆਇਆ।
ਰੁਕ ਜਾ, ਜਾਣ ਦੇ, ਬਾਹ ਕੇ ਜਾਣ ਦੇ ਇਹਨਾਂ ਨੂੰ।
ਸਰ, ਕੀ ਮਸਲਾ ਹੈ ਜੀ ਅੱਜ ਜਿਹੜੀ ਮੁਲਾਕਾਤ ਕੀਤੀ ਹੈ ਡੀਸੀ?
ਅਸੀਂ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਡੇ ਕਿਸਾਨ ਭਰਾ ਜਿਹੜੇ ਉਸ ਮੀਟਿੰਗ 'ਚ ਸ਼ਾਮਲ ਹੋਏ ਸੀਗੇ ਤੇ ਜਿਹੜਾ ਲਗਾਤਾਰ ਪਿੰਡਾਂ ਦੇ ਵਿੱਚ ਸੂਰਾਂ ਦਾ ਇੱਕ ਵੱਡਾ ਕਹਿਰ ਜਿਹੜਾ ਹੈਗਾ ਸੀਗਾ, ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਟੁੱਟ ਰਿਹਾ ਸੀਗਾ ਤੇ ਬਹੁਤ ਭਾਰੀ ਮਾਤਰਾ ਵਿੱਚ ਕਿਸਾਨਾਂ ਦਾ ਨੁਕਸਾਨ ਕਰ ਰਹੇ ਸੀਗੇ। ਜਿੱਥੇ ਤਾਂ ਪੰਜਾਬ ਸਰਕਾਰ ਨੇ ਇੱਕ ਪਾਸੇ ਕਿਸਾਨਾਂ ਨੂੰ ਰਾਹਤ ਦਿੱਤੀ ਸੀ ਵੀ ਜੇ ਤੁਹਾਡੀਆਂ ਫਸਲਾਂ ਦਾ ਨੁਕਸਾਨ ਇਹ ਜੰਗਲੀ ਸੂਰ ਕਰਦੇ ਨੇ ਜਿਹੜੇ ਪਾਕਿਸਤਾਨੋਂ ਕ੍ਰਾਸ ਹੋ ਕੇ ਆਏ ਨੇ, ਕਿਉਂਕਿ ਬਾਰਡਰ ਏਰੀਆ ਸਾਡਾ, ਤੇ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੇ। ਤੁਸੀਂ ਦੇਖਿਆ ਹੋਣਾ ਜੇ ਦੋ ਤਿੰਨ ਕਿਸਾਨ ਇਦਾਂ ਦੇ ਸੀ ਜਿਨ੍ਹਾਂ ਦਾ ਭਾਰੀ ਮਾਤਰਾ ਵਿੱਚ ਨੁਕਸਾਨ ਕੀਤਾ ਸੀ ਇਸ ਸੂਰਾਂ ਨੇ। ਉਹਨਾਂ ਨੇ ਸੂਰ ਮਾਰੇ ਤੇ ਜਿਹੜਾ ਸਾਡੇ ਦਾ ਇੱਥੇ ਦਾ ਮਹਿਕਮਾ, ਜੀਵ ਰੱਖਿਆ ਮਹਿਕਮਾ, ਉਹਨਾਂ ਨੇ ਉਹਨਾਂ ਦੇ ਨਜਾਇਜ਼ ਪਰਚੇ ਕਰਤੇ। ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਇਹਨਾਂ ਨੂੰ ਤੁਸੀਂ ਮਾਰ ਸਕਦੇ ਜੇ, ਇਹ ਤਾਂ ਆਪਦੀ ਫਸਲ ਦੀ ਰਾਖੀ ਵਾਸਤੇ, ਦੂਜੇ ਪਾਸੇ ਪਰਚੇ ਕਰਤੇ। ਤੀਜਾ ਵੱਡਾ ਮੁੱਦਾ ਸੀ ਅਵਾਰਾ ਪਸ਼ੂਆਂ ਦਾ। ਅਵਾਰਾ ਪਸ਼ੂ ਜਿਹੜੇ ਸਾਡੇ ਅਬੋਹਰ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਹੋ ਗਏ ਆ ਤੇ ਉਹਨਾਂ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹਰੇਕ ਚੀਜ਼ ਉੱਤੇ ਸਰਕਾਰ ਸਾਥੋਂ ਇਹਨਾਂ ਦੇ ਗਊ ਸੈਸ ਲੈ ਰਹੀ ਹੈ, ਗਊਆਂ ਦਾ ਟੈਕਸ ਲੈ ਰਹੀ ਹੈ ਤੇ ਫਿਰ ਉਹਨਾਂ ਨੂੰ ਸਾਂਭ ਨਹੀਂ ਰਹੀ। ਇਸ ਮੈਟਰ ਤੇ ਇੱਕ ਸਾਡੇ ਦਾਣਾ ਮੰਡੀ ਦਾ ਮੈਟਰ ਸੀ, ਜਿਹਦੇ ਵਿੱਚ ਕਿਸਾਨ ਦੀ ਹੁਣ ਝੋਨੇ ਦੀ ਫਸਲ ਆਉਣ ਵਾਲੀ ਆ ਤੇ ਬਹੁਤ ਭਾਰੀ ਮਾਤਰਾ ਵਿੱਚ ਜਦੋਂ ਝੋਨਾ ਆਉਂਦਾ ਤੇ ਸਾਡੇ ਜਿਹੜੇ ਇੱਥੇ ਵੱਗ ਮੁਸਲਮਾਨ ਭਰਾ ਬੈਠੇ ਹੋਏ ਨੇ, ਉਹ ਗਾਵਾਂ ਦੇ ਵੱਗ ਲੈ ਕੇ ਆਉਂਦੇ ਨੇ, ਉਹ ਵਿੱਚ ਦੀ ਟਪਾਉਂਦੇ ਨੇ ਤੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਇਹਨਾਂ ਦੀ ਜਿਹੜੀ ਕੰਧਾਂ ਨੇ ਪ੍ਰੋਪਰ ਪੱਕੀਆਂ ਕਰਾਈਆਂ ਜਾਣ ਤੇ ਕਿਸਾਨਾਂ ਦਾ ਝੋਨੇ ਦਾ ਨੁਕਸਾਨ ਨਾ ਹੋਵੇ। ਇਹ ਸਾਰੀਆਂ ਮੰਗਾਂ ਤੇ ਸਾਡੇ ਨਾਲ ਮੈਡਮ ਡੀਸੀ ਐਗਰੀ ਹੋ ਗਏ ਆ। ਉਹਨਾਂ ਨੇ ਸਾਥੋਂ ਕੁਝ 10-15 ਦਿਨਾਂ ਦਾ ਸਮਾਂ ਲਿਆ ਵੀ 10-15 ਦਿਨਾਂ ਦੇ ਵਿੱਚ ਸਾਡੇ ਸ਼ੈੱਡ should ਜਿਹੜੇ ਕਿ ਤਿਆਰ ਕਰਕੇ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਤੇ ਡੰਗਰ ਬੈਠੇ ਉਹ ਅਸੀਂ ਜਲਦੀ ਕਾਬੂ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਬੋਹਰ ਦੇ ਵਿੱਚ ਜਿੰਨਾ ਵੀ ਪਿੰਡਾਂ ਦਾ ਏਰੀਆ, ਚਾਹੇ ਬੱਲੂਆਣੇ ਦਾ, ਚਾਹੇ ਕਿੰਨਾ ਵੀ ਏਰੀਆ, ਉਹਦੇ ਚੋਂ ਸਾਰੇ ਜਿਹੜੇ ਹੈਗੇ ਆ ਡੰਗਰ ਅਸੀਂ ਕਵਰ ਕਰਾਂਗੇ।
ਠੀਕ ਹੈ।
ਅਗਲਾ ਉਹਨਾਂ ਨੇ ਇਹ ਵੀ ਅਸੀਂ ਉਹਨਾਂ ਨੂੰ ਦੱਸਿਆ ਸੀ ਜਿਹੜਾ ਬਾਰਡਰ ਹੈ ਸਾਡਾ ਰਾਜਸਥਾਨ ਨਾਲ ਕ੍ਰਾਸ ਹੁੰਦਾ, ਉੱਥੋਂ ਦੀ ਬਹੁਤੇ ਜ਼ਿਆਦਾ ਡੰਗਰ ਸਾਡੇ ਏਰੀਆ ਦੇ ਵਿੱਚ ਆ ਜਾਂਦੇ ਆ। ਉਹਨਾਂ ਨੇ ਇਸ ਗੱਲ ਤੇ ਇਹਨਾਂ ਨੇ ਕਿਹਾ ਵੀ ਅਸੀਂ ਵੀ ਕਹਿੰਦੇ ਆ ਤੁਸੀਂ ਇਸ ਲਈ ਐਸਐਸਪੀ ਸਾਹਿਬ ਨੂੰ ਵੀ ਮਿਲੋ। ਅਸੀਂ ਬਰਾੜ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੱਲ ਤੋਂ ਹੀ ਉਹਨਾਂ ਨਾਕੇ ਜਿੱਥੇ ਸਾਡੇ ਲੱਗੇ ਪੈਟਰੋਲਿੰਗ ਚੱਲਦੀ, ਅਸੀਂ ਕੋਈ ਵੀ ਉਧਰੋਂ ਡੰਗਰ ਦੀ ਕ੍ਰੋਸਿੰਗ ਹੁੰਦੀ ਆ ਜਾਂ ਕੋਈ ਕਰਦਾ, ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਠੱਲ ਦੇਵਾਂਗੇ। ਅੱਜ ਬਹੁਤ ਵਧੀਆ ਇਸ ਸਾਰੇ ਮਾਹੌਲ ਤੇ ਮੀਟਿੰਗ ਹੋਈ।
ਠੀਕ।